ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ ਚੈਨਲ GULBAHAR BOUTIQUE ਤੇ। ਅੱਜ ਆਪਾਂ ਲੈ ਕੇ ਆਏ ਹਾਂ ਪ੍ਰਿੰਟ ਸੂਟਾਂ ਦੀ ਵੀਡੀਓ। ਬਹੁਤ ਹੀ ਸੋਹਣੇ ਸੋਹਣੇ ਸੂਟ ਨੇ ਜੀ। ਅਗਰ ਤੁਹਾਨੂੰ ਇਹਨਾਂ ਦੇ ਵਿੱਚੋਂ ਕੋਈ ਵੀ ਸੂਟ ਪਸੰਦ ਆਉਂਦਾ ਤੇ ਤੁਸੀਂ ਆਰਡਰ ਕਰਨਾ ਚਾਹੁੰਦੇ ਹੋ ਤਾਂ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਜਾ ਕੇ ਤੁਸੀਂ ਆਰਡਰ ਕਰ ਸਕਦੇ ਹੋ ਤੇ ਸਕਰੀਨ ਦੇ ਉੱਪਰ ਨੰਬਰ ਦਿੱਤਾ ਹੋਇਆ, ਸਕਰੀਨਸ਼ਾਟ ਲੈ ਕੇ WhatsApp ਕਰ ਸਕਦੇ ਹੋ ਜੀ। ਇਹ ਹੈਗਾ ਆਪਣਾ ਫਸਟ ਸੂਟ। ਇਹ ਮਸਟਰਡ ਕਲਰ ਦਾ ਸੂਟ ਹੈ ਜੀ। ਇਹ ਰੀਵਾ ਬ੍ਰਾਂਡ ਦਾ ਸੂਟ ਹੈ। ਬਹੁਤ ਸੋਹਣਾ ਸਟੱਫ ਹੈ। ਰੀਵਾ ਬ੍ਰਾਂਡ ਦਾ ਪਿਓਰ ਕਾਟਨ ਦਾ ਸੂਟ ਹੈ ਜੀ ਇਹ। ਇਹ ਹੈਗਾ ਆਪਣਾ ਮਸਟਰਡ ਕਲਰ। ਇਹਦੇ ਵਿੱਚ ਇੱਕ ਫਰੋਜ਼ੀ ਕਲਰ ਸੀਗਾ ਜੀ, ਉਹ ਆਪਣੇ ਸੇਲ ਹੋ ਗਏ ਤੇ ਇੱਕ ਕਲਰ, ਇੱਕ ਪ੍ਰਿੰਟ ਇਹਦੇ ਵਿੱਚ ਇਹ ਹੈ। ਇਹਦਾ ਵੀ ਬੇਸ ਲਾਈਟ ਮਸਟਰਡ ਜਿਹਾ ਤੇ ਵਿੱਚ ਫਲਾਵਰ ਨੇ ਜਿਹੜੇ ਪਿੰਕ ਦੇ ਨੇ। ਇਹ ਪ੍ਰਿੰਟ ਵੀ ਬਹੁਤ ਜ਼ਿਆਦਾ ਪਸੰਦ ਕੀਤਾ ਜੀ, ਬਹੁਤ ਜ਼ਿਆਦਾ ਸੋਹਣਾ ਪ੍ਰਿੰਟ ਹੈ ਇਹ। ਇਹ ਹੈਗਾ ਆਪਣਾ ਤੀਸਰਾ ਸੂਟ। ਇਹ ਹੈਗਾ ਬਲੂ ਕਲਰ ਦਾ ਔਰ ਇਹ ਬਹੁਤ ਜ਼ਿਆਦਾ ਬਰੀਕ ਬਰੀਕ ਜਿਹਾ ਪ੍ਰਿੰਟ ਹੈ। ਇਹ ਜਿਵੇਂ ਆਪਾਂ ਕਿਸੇ ਨੇ ਸਿਆਣਿਆਂ ਨੇ ਪਾਉਣਾ ਹੁੰਦਾ ਹੈ ਨਾ, ਉਹਦੇ ਲਈ ਬਹੁਤ ਸੋਹਣਾ ਪ੍ਰਿੰਟ ਹੈ ਇਹ। ਇਹ ਹੈਗਾ ਜੀ ਪ੍ਰਿੰਸੈਸ ਕਾਟਨ ਦਾ ਸੂਟ ਹੈ ਜੀ। ਇਹ ਬਲੈਕ ਕਲਰ ਦਾ ਸੂਟ ਹੈ। ਇਹਦੇ ਵਿੱਚ ਪੀਚ ਦੇ ਫਲਾਵਰ ਜਿਹੇ ਬਣੇ ਹੋਏ ਨੇ। ਪ੍ਰਿੰਟ ਬਹੁਤ ਸੋਹਣਾ ਇਹਦਾ ਵੀ। ਬਰੀਕ ਪ੍ਰਿੰਟ ਦੇ ਸੂਟ ਨੇ ਸਾਰੇ ਆਪਣੇ। ਬਿਲਕੁਲ ਲਾਈਟ ਕਲਰ ਦਾ ਸੂਟ ਹੈ। ਇਹਦਾ ਵੀ ਪ੍ਰਿੰਟ ਬਹੁਤ ਜ਼ਿਆਦਾ ਸੋਹਣਾ, ਜਿਵੇਂ ਆਪਣੇ ਸਿਆਣੇ ਬਜ਼ੁਰਗਾਂ ਵਾਸਤੇ ਲੈਣਾ ਹੁੰਦਾ ਆਪਾਂ ਨੇ। ਬਹੁਤ ਹੀ ਵਧੀਆ ਸਟੱਫ ਹੈ। ਜਿਸ ਤਰ੍ਹਾਂ ਕਿ ਬਜ਼ੁਰਗ ਕਹਿੰਦੇ ਆ ਹਨਾ ਕਿ ਸਭ ਤੋਂ ਜ਼ਿਆਦਾ ਜਿਹੜਾ ਗਫ ਹੈ ਸਟੱਫ ਉਹ ਨਹੀਂ ਪਾਇਆ ਜਾਂਦਾ ਹੈਗਾ ਔਰ ਇਹਦਾ ਫੈਬਰਿਕ ਬਹੁਤ ਜ਼ਿਆਦਾ ਸੋਹਣਾ ਹੈ, ਬਹੁਤ ਆਰਾਮਦਾਇਕ ਹੈ ਇਹ। ਬਿਲਕੁਲ ਪਤਲਾ ਜਿਹਾ ਹੈਗਾ ਇਹਦਾ ਸਟੱਫ। ਇੱਕ ਪ੍ਰਿੰਟ ਆਪਣਾ ਇਹ ਵੀ ਹੈ, ਵੀ ਸੂਟ ਹੀ ਹੈ। ਅੱਜ ਪਹਿਲਾਂ ਲਾਈਟ ਕਲਰ ਹੀ ਦਿਖਾਵਾਂਗੇ। ਇਹ ਅਲੱਗ ਤੋਂ ਪ੍ਰਿੰਟ ਹੈ ਜੀ। ਇਹ ਹੈਗਾ ਲਵੈਂਡਰ ਜਿਹਾ, ਲਾਈਟ ਲਵੈਂਡਰ ਜਿਹਾ, ਜਾਮਣੀ ਜਿਹਾ ਕਲਰ ਹੈ ਇਹ, ਲਾਈਟ ਲਵੈਂਡਰ ਕਲਰ। ਪ੍ਰਿੰਟ ਇਹਦਾ ਵੀ ਬਹੁਤ ਜ਼ਿਆਦਾ ਸੋਹਣਾ ਹੈ। ਤੇ ਦੂਸਰਾ ਕਲਰ ਹੈਗਾ ਇਹਦਾ ਇਹ। ਤੇ ਤੀਸਰਾ ਕਲਰ ਇਹਦੇ ਵਿੱਚ ਇਹ ਲਾਈਟ ਗ੍ਰੀਨ ਜਿਹਾ। ਇਹਦੇ ਵਿੱਚ ਸੀਗੇ ਆਪਣੇ ਕੋਲੇ ਤਿੰਨ ਕਲਰ। ਇੱਕ ਪ੍ਰਿੰਟ ਇਹ ਹੈ, ਇਹ ਵੀ ਬਹੁਤ ਸੋਹਣਾ ਪ੍ਰਿੰਟ ਹੈ ਜੀ, ਡਿਜੀਟਲ ਪ੍ਰਿੰਟ ਹੈ ਇਹ। ਇਹ ਹੈਗਾ ਜੀ ਪੀਚ ਔਰੰਜ ਸੂਟ ਹੈ ਇਹ। ਕਲਰ ਬਹੁਤ ਜ਼ਿਆਦਾ ਸੋਹਣਾ ਹੈ ਔਰ ਪ੍ਰਿੰਟ ਵੀ ਬਹੁਤ ਸੋਹਣਾ ਹੈ। ਇਹ ਹੈਗਾ ਪਿੰਕ ਕਲਰ ਦਾ ਸੂਟ, ਡਾਰਕ ਪਿੰਕ ਕਲਰ ਹੈ। ਇਹ ਸੇਮ ਹੀ ਨੇ ਦੋਨੋਂ ਸੂਟ, ਪ੍ਰਿੰਟ ਸੇਮ ਹੈ, ਕੰਪਨੀ ਵੀ ਸੇਮ ਹੈ। ਤੇ ਤੀਸਰਾ ਡਿਜ਼ਾਈਨ ਹੈਗਾ ਇਹਦੇ ਵਿੱਚ ਇਹ ਲਾਈਨਾਂ ਵਾਲਾ, ਠੀਕ ਹੈ ਜੀ। ਇਹ ਹੈਗਾ ਆਪਣਾ ਇਹਦੇ ਵਿੱਚ ਤੀਸਰਾ ਡਿਜ਼ਾਈਨ।
ਤੇ ਇੱਕ ਹੈਗਾ ਇਹ ਬਲੂ ਕਲਰ ਦਾ ਸੂਟ। ਇਹ ਥੋੜ੍ਹੇ ਜਿਹੇ ਇਸ ਵਾਰ ਜ਼ਿਆਦਾ ਆਪਾਂ ਨੇ ਪ੍ਰਿੰਟ ਦਿਖਾਏ ਨੇ ਜਿਹੜੇ, ਉਹ ਥੋੜ੍ਹੇ ਜਿਹੇ ਸਿਆਣਿਆਂ ਦੇ ਪਾਉਣ ਵਾਲੇ ਨੇ, ਹਨਾ। ਹਰ ਇੱਕ ਤਰ੍ਹਾਂ ਦੀ ਪ੍ਰਿੰਟ ਆਪਾਂ ਨੂੰ ਚਾਹੀਦਾ ਹੁੰਦਾ। ਇਹ ਹੈਗਾ ਗ੍ਰੇ ਕਲਰ ਦਾ ਸਟੱਫ, ਇਹਦਾ ਵੀ ਬਹੁਤ ਆਰਾਮਦਾਇਕ ਸਟੱਫ ਹੈ ਇਹ, ਬਹੁਤ ਹੀ ਜ਼ਿਆਦਾ। ਔਰ ਨਾ ਇਹ ਕਲਰ ਨੇ ਜਿਹੜੇ ਇਹਨਾਂ ਦੇ ਫੇਂਟ ਵਗੈਰਾ ਹੁੰਦੇ ਨੇ। ਇੱਕ ਪ੍ਰਿੰਟ ਇਹ ਹੈ ਜੀ। ਇੱਕ ਹੈਗਾ ਇਹ ਫਿਰੋਜ਼ੀ ਕਲਰ ਦਾ, ਇਹ ਘੱਟ ਰੇਟ ਵਾਲਾ ਜੀ। ਇਹ ਇੱਕ ਸੂਟ ਜਿਹੜਾ ਆਪਣਾ ਇਹ ਘੱਟ ਰੇਟ ਵਾਲਾ ਹੈ, ਹਨਾ। ਕਲਰ ਇਹਦਾ, ਪ੍ਰਿੰਟ ਇਹਦਾ ਬਹੁਤ ਜ਼ਿਆਦਾ ਸੋਹਣਾ ਹੈ। ਇਹ ਜਿਵੇਂ ਆਪਾਂ ਨੇ ਰੂਟੀਨ ਵੀਅਰ ਪਾਉਣਾ ਹੋਵੇ, ਰੂਟੀਨ ਵੀਅਰ ਵਾਸਤੇ ਬਹੁਤ ਜ਼ਿਆਦਾ ਸੋਹਣੇ ਸੂਟ ਨੇ ਇਹ। ਤੇ ਇੱਕ ਇਹ ਹੈਗਾ ਜੀ, ਇਹ ਵੀ ਬਹੁਤ ਸੋਹਣਾ ਕੱਪੜਾ ਹੈ ਤੇ ਬਹੁਤ ਹੀ ਜ਼ਿਆਦਾ ਸੋਹਣਾ ਸਟੱਫ ਹੈ ਇਹਦਾ, ਬਹੁਤ ਸੌਫਟ ਕਾਟਨ ਹੈ ਇਹ। ਇਹ ਹੈਗਾ ਡਾਰਕ ਫਿਰੋਜ਼ੀ ਕਲਰ ਔਰ ਪ੍ਰਿੰਟ ਦੇਖੋ, ਪ੍ਰਿੰਟ ਬਹੁਤ ਸੋਹਣਾ ਜੀ ਇਹਦੇ ਵਿੱਚ। ਅਗਰ ਤੁਹਾਨੂੰ ਸਾਡੇ ਸੂਟਾਂ ਦੀ ਵੀਡੀਓ ਸੋਹਣੀ ਲੱਗੀ ਹੋਵੇ, ਕੋਈ ਵੀ ਸੂਟ ਇਹ 'ਚੋਂ ਪਸੰਦ ਆਉਂਦਾ, ਤੁਸੀਂ ਸਕਰੀਨਸ਼ਾਟ ਲੈ ਕੇ WhatsApp ਕਰ ਸਕਦੇ ਹੋ ਜੀ। ਤੇ ਅਗਲੀ ਨਵੀਂ ਵੀਡੀਓ ਦੇਖਣ ਲਈ ਸਾਡੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਲਾਈਕ ਕਰ ਦਿਆ ਕਰੋ ਜੀ ਵੀਡੀਓ ਨੂੰ, ਹਨਾ, ਹੌਸਲਾ ਵੱਧਦਾ ਉਹਦੇ ਨਾਲ। ਤੇ ਕਮੈਂਟ ਕਰਕੇ ਦੱਸਿਆ ਕਰੋ ਵੀ ਸੂਟ ਤੁਹਾਨੂੰ ਕਿੱਦਾਂ ਦੇ ਲੱਗੇ। ਧੰਨਵਾਦ ਜੀ।